ਕੀ ਪ੍ਰੋਬਲਮ ਹੋਈ ਜਦੋਂ ਇਹਨੂੰ ਆਸ ਲੱਗਣ ਦੀ ਵਾਰੀ ਆਈ?
ਪਹਿਲਾਂ ਇੱਕ ਨਾੜ ਸੜੀ ਸੀਗੀ ਜੀ, ਤੇ ਨਾੜ ਸੜੀ ਮਤਲਬ ਥਣ ਰੁਕ ਜਾਣਾ, ਥ- ਥਣ ਦੇ ਵਿੱਚ ਨਾੜ ਬਣ ਜਾਣੀ, ਥਣ ਥਣ ਦੇ ਵਿੱਚ ਸੋਜ ਪੈ ਜਾਣੀ ਤੇ ਥਣ ਦੇ ਵਿੱਚੋਂ ਧਾਰ ਬਹੁਤ ਸਖਤ ਆਉਣੀ ਤੇ ਖੂਨ ਵੀ ਆਉਣ ਲੱਗ ਜਾਂਦਾ।
ਉਹ ਕੀ ਹੁੰਦਾ ਜੀ? ਅੱਛਾ, ਮਤਲਬ ਗੰਢ ਬਣ ਜੇ ਜੀ। ਅੱਛਾ ਅੱਛਾ ਅੱਛਾ
ਉਹ ਪ੍ਰੋਬਲਮ ਇਹਨਾਂ ਦੀ ਦਵਾਈ ਨੇ ਚੱਕੀ।
ਭਾਰ ਪੈਣ ਲੱਗ ਗਿਆ ਜੀ। ਹਾਂ ਹਾਂ, ਫਿਰ ਦੱਸਿਆ ਸੀ ਰਾਤ ਨੂੰ ਵੀ ਪੈਂਦਾ ਸੀਗਾ।
ਅੱਛਾ, ਫਿਰ ਤੁਸੀਂ ਬਾਪੂ ਜੀ ਨੂੰ ਦੱਸਿਆ? ਅੱਛਾ, ਠੀਕ ਹੈ।
ਹਾਂ, ਤੇ ਹੁਣ ਘੱਟ ਜ਼ੋਰ ਮਾਰਦੀ ਹੈ ਬਈ।
ਤੇ ਹੁਣ ਕੀ ਕਰਤਾ ਇਸ ਤਰ੍ਹਾਂ ਦਾ?
ਹੁਣ ਦਵਾਈ ਲਿਆਂਦੀ ਸੀ ਜੀ।
ਆਹ ਦਵਾਈ ਦਾ ਰਿਜ਼ਲਟ ਆ ਜੀ।
ਇਹ ਤਾਂ ਪਾਣੀ ਵਰਗੀ ਹੈ ਜੀ, ਇਹ ਤਾਂ ਪਾਣੀ ਜਿਹਾ ਹੈ ਜੀ।
ਪਾਣੀ ਹੈ ਜੀ, ਪਤਾ ਨਹੀਂ ਕੀ ਪਾਇਆ ਇਹਨਾਂ ਦੇ ਵਿੱਚ।
ਅੱਛਾ,
ਮਤਲਬ ਵੱਧ ਤੋਂ ਵੱਧ ਮੰਨ ਲਓ ਵੀ ਚਾਰ ਦਿਨ ਮੰਨ ਲਓ, ਮੈਂ ਤਾਂ ਤਿੰਨ ਦਿਨ ਕਹਿੰਦਾ ਵੀ ਭਾਰ ਦੀ ਇਹੋ ਜਿਹੀ ਬਿਮਾਰੀ ਆ ਵੀ ਮਤਲਬ ਨਾਮ ਰਾਤ ਆ, ਉਹ ਹਟਦੀ ਨਹੀਂ, ਹਟਦੀ ਨਹੀਂ, ਹਟਦੀ ਨਹੀਂ।
ਹਟਦੀ ਨਹੀਂ, ਤੰਗ ਕਰ ਦਿੰਦਾ, ਅੱਕ ਕੇ ਬੰਦੇ ਨੂੰ ਗੈਂ ਜਾਂ ਮੱਝ ਜਾਂ ਝੋਟੀ ਵੇਚਣੀ ਪੈਂਦੀ।
ਇਹ ਦਵਾਈ ਦਾ ਤਾਂ ਮੈਂ ਕਹਿੰਦਾ ਵੀ ਮੈਂ ਆਪਦੀ ਜ਼ਿੰਦਗੀ 'ਚ ਇੰਨਾ ਰਿਜ਼ਲਟ ਵਧੀਆ ਦੇਖਿਆ ਨਹੀਂ।
ਬੜੇ ਮਿਰੇਕਲ ਰਿਜ਼ਲਟ ਹੈਗੇ ਨੇ, ਤਿੰਨ ਦਿਨਾਂ 'ਚ ਭਾਰ ਪੈਣ ਦੀ ਸਮੱਸਿਆ ਦਾ ਅੰਤ ਹੋ ਗਿਆ ਤੁਰੰਤ ਹੀ।
ਆਪਣੇ ਕੋਲ ਤਾਂ ਪਹਿਲਾਂ ਇਹਨਾਂ ਨੇ ਬਹੁਤ ਰਿਜ਼ਲਟ ਲਏ ਆ, ਇੱਕ ਅੱਠ ਅਠਾਈ ਦਾ ਲਿਆ ਵਾ, ਹੈਪੀ ਮੂਡ, ਉਹ ਜੇ ਖੜਦੀ ਨਹੀਂ ਸੀ ਇਹਨਾਂ ਦੀ ਮੱਝ। ਇੱਕ ਚੀਜ਼ ਦਾ ਪਸ਼ੂ ਦਾ ਇਲਾਜ ਹੈ ਜੀ, ਕੋਈ ਵੀ ਸਮੱਸਿਆ ਹੋਵੇ, ਜੇ ਦੁੱਧ ਕਿਸੇ ਨੇ ਵਧਾਉਣਾ ਹੋਵੇ, ਜੇ ਕਿਸੇ ਦੇ ਭਰ ਪੈਂਦਾ ਹੋਵੇ, ਮੋਕ ਲੱਗੀ ਹੋਵੇ, ਜਿੰਨੀ ਮਰਜ਼ੀ ਪੁਰਾਣੀ ਮੋਕ ਹੋਵੇ, ਕੋਈ ਗੰਢ ਨਾੜ ਬਣੀ ਹੋਵੇ, ਸੋਜ ਆਈ ਹੋਵੇ ਥਣਾਂ ਦੇ ਵਿੱਚ, ਥਣ ਚੱਲਦਾ ਨਾ ਹੋਵੇ।
ਜਿਵੇਂ ਕਿ ਜੀ? ਠੀਕ ਹੈ।
ਹਾਂ
ਅੱਛਾ, ਜਿਹੜਾ ਰੁਕਿਆ ਹੋਇਆ ਬੰਨ ਲੱਗਿਆ ਹੋਇਆ ਉਹ ਵੀ ਤੁਰ ਪਿਆ ਜੀ।
ਹਾਂਜੀ ਹਾਂਜੀ, ਕੋਈ ਵੀ ਬੀ ਐਸ ਕੇ ਆ, ਉਹ ਇਹੋ ਜਿਹਾ ਬ੍ਰਾਂਡ ਬਣ ਗਿਆ, ਜੇ ਪਸ਼ੂ ਕੋਲੇ ਲੈ ਜਾਵਾਂਗੇ ਤਾਂ ਵੀ ਠੀਕ ਹੋ ਜਾਂਦਾ ਜੀ ਹੁਣ ਤਾਂ।
ਬਾਪੂ ਜੀ ਤੋਂ ਪਿਆਰ ਤੇ ਦੁਲਾਰ ਲੈ ਰਹੀ ਇਹ ਮੋਹਰਾ ਨਸਲ ਦੀ ਝੋਟੀ ਸੀ ਜਦੋਂ ਬਾਪੂ ਇਹਨੂੰ ਲੈ ਕੇ ਆਇਆ, ਤੇ ਅੱਜ ਇਸ ਦੇ ਹਾਲਾਤ ਕੁਝ ਕੁ ਦਿਨ ਪਹਿਲਾਂ ਬਿਲਕੁਲ ਬਦਲ ਚੁੱਕੇ ਸੀ, ਪਰੇਸ਼ਾਨ ਸੀ ਬਾਪੂ ਜੀ। ਬੜੇ ਲਾਡ ਨਾਲ, ਬੜੇ ਪਿਆਰ ਨਾਲ ਇਹ ਝੋਟੀ ਨੂੰ ਬਾਪੂ ਜੀ ਔਰ ਇਹ ਸਾਡੀ ਬੇਬੇ ਪਾਲ ਰਹੀ ਹੈ। ਅੱਜ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ ਕਿ ਇਹਨਾਂ ਨੂੰ ਦਿੱਕਤ ਕੀ ਆਈ ਸੀ, ਪਰੇਸ਼ਾਨੀ ਕੀ ਹੋਈ ਸੀ ਤੇ ਹੁਣ ਬੇਬੇ ਬਾਪੂ ਇਹ ਖੁਸ਼ ਕਿਵੇਂ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਨੈਬ ਸਿੰਘ ਜੀ।
ਅੱਛਾ, ਕਿਹੜਾ ਪਿੰਡ ਹੈ ਇਹ?
ਲੱਖਾ ਜੀ, ਲੱਖਾ।
ਇਹ ਕਿੱਥੇ ਪੈਂਦਾ ਜੀ?
ਇਹ ਲੱਖਾ ਜਗਰਾਉਂ ਤਹਿਸੀਲ ਆ ਜੀ ਇਹਦੀ, ਤੇ ਅਠੂਰ ਥਾਣਾ।
ਅੱਛਾ, ਜਗਰਾਉਂ ਤਹਿਸੀਲ ਹੈ, ਥਾਣਾ ਹਠੂਰ ਪੈਂਦਾ।
ਹਾਂਜੀ ਹਾਂਜੀ।
ਅੱਛਾ ਬਾਪੂ ਜੀ, ਬੜੇ ਲਾਡ ਨਾਲ ਬੜੇ ਚਾਅ ਨਾਲ ਤੁਸੀਂ ਲੈ ਕੇ ਆਂਦੀ ਸੀ ਇਹ ਝੋਟੀ, ਤੇ ਉਸ ਤੋਂ ਬਾਅਦ ਕੀ ਪ੍ਰੋਬਲਮ ਹੋਈ ਜਦੋਂ ਇਹਨੂੰ ਆਸ ਲੱਗਣ ਦੀ ਵਾਰੀ ਆਈ?
ਇਹਨੂੰ ਜੀ ਵੀਹ ਪੱਚੀ ਦਿਨ ਹੋ ਗਏ, ਇਹ ਜ਼ੋਰ ਮਾਰਨ ਲੱਗ ਗਈ, ਮਤਲਬ ਭਰ ਕੱਢਣ ਲੱਗ ਗਈ, ਜਿਹੜਾ ਹਾਂ ਪੰਜਾਬੀ 'ਚ ਜਿਹੜਾ ਭਰ ਕਹਿੰਦੇ ਆ ਆਪਾਂ, ਤੇ ਉਹ ਲੱਗ ਲੱਗ ਗਈ।
ਭਾਰ ਭਾਰ ਪੈਂਦਾ ਸੀ। ਠੀਕ ਹੈ
ਫਿਰ ਅਸੀਂ ਇਹਨੂੰ ਬੋਤਲਾਂ ਅੰਗਰੇ- ਮਤਲਬ ਤਾਕਤ ਵਾਲੀਆਂ ਤੇ ਟੀਕੇ ਟੋਨੋਫਾਸ ਦੇ ਦੇਣ ਲੱਗ ਪਏ।
ਜੀ। ਜੀ ਜੀ ਜੀ।
ਉਹਦੇ ਨਾਲ ਨਹੀਂ ਰੁਕਿਆ।
ਅੱਛਾ,
ਪਰੇਸ਼ਾਨੀ ਆਉਂਦੀ ਸੀ ਰਾਤ ਨੂੰ ਵੀ। ਤੇ ਹੁੰਦਾ ਜੀ ਇਹ ਬਲੈਲਰ ਜਿਹਾ ਇੱਕ ਬਾਹਰ ਕੱਢ ਲੈਂਦੀ ਸੀ ਤੇ ਉਹਦੇ ਨਾਲ ਬਹੁਤ ਪਰੇਸ਼ਾਨੀ ਆਉਂਦੀ ਸੀ।
ਅੱਛਾ, ਕੀ ਹੁੰਦਾ ਕੀ ਸੀ? ਅੱਛਾ,
ਉਦੋਂ ਬਾਅਦ ਫਿਰ ਜਾਣ ਪਛਾਣ ਸੀ ਮੇਰੀ ਇਹਨਾਂ ਦੇ ਨਾਲ ਤੇ ਆ ਬਾਬੂ ਦੇ ਨਾਲ, ਤੇ ਇਹਨਾਂ ਤੋਂ ਪਹਿਲਾਂ ਵੀ ਦਵਾਈ ਚੱਲਦੀ ਆਈ ਆ।
ਹੂੰ, ਕਿਹਨਾਂ ਨਾਲ ਜੀ? ਅੱਛਾ ਅੱਛਾ ਅੱਛਾ, ਕਾਹਦੀ ਦਵਾਈ ਚੱਲਦੀ ਸੀ ਜੀ ਪਹਿਲਾਂ?
ਪਹਿਲਾਂ ਇੱਕ ਨਾੜ ਸੜੀ ਸੀਗੀ ਜੀ, ਤੇ ਨਾੜ ਸੜੀ ਮਤਲਬ ਥਣ ਰੁਕ ਜਾਣਾ, ਥਣ ਦੇ ਵਿੱਚ ਨਾੜ ਬਣ ਜਾਣੀ, ਥਣ ਥਣ ਦੇ ਵਿੱਚ ਸੋਜ ਪੈ ਜਾਣੀ ਤੇ ਥਣ ਦੇ ਵਿੱਚੋਂ ਧਾਰ ਬਹੁਤ ਸਖਤ ਆਉਣੀ ਤੇ ਖੂਨ ਵੀ ਆਉਣ ਲੱਗ ਜਾਂਦਾ।
ਉਹ ਕੀ ਹੁੰਦਾ ਜੀ? ਅੱਛਾ, ਮਤਲਬ ਗੰਢ ਬਣ ਜੀ। ਅੱਛਾ ਅੱਛਾ ਅੱਛਾ
ਉਹ ਪ੍ਰੋਬਲਮ ਇਹਨਾਂ ਦੀ ਦਵਾਈ ਨੇ ਚੱਕੀ।
ਅੱਛਾ। ਤੇ ਹੁਣ ਜਿਹੜੀ ਤੁਹਾਡੀ ਇਹ ਦੁਲਾਰੀ ਮੱਝ ਹੈਗੀ ਹੈ, ਇਹ ਝੋਟੀ ਹੈਗੀ ਹੈ, ਤੇ ਹੁਣ ਫਿਰ ਕੀ ਹਾਲਾਤ ਨੇ ਇਸ ਵੇਲੇ ਇਹਦੇ?
ਇਸ ਮੌਕੇ ਬਹੁਤ ਠੀਕ ਹੋ ਗਈ ਜੀ ਇਹ।
ਠੀਕ ਹੋ ਗਈ?
ਹਾਂਜੀ, ਇਹ ਆਪਣੀ ਉਹ ਦਵਾਈ ਜਿਹੜੀ ਆਪਣੀ ਨਾ, ਉਹ ਦਵਾਈ ਦੇ ਨਾਲ ਜਾਣੀ ਦੀ ਰਿਜ਼ਲਟ ਤਿੰਨਾਂ ਦਿਨਾਂ ਦੇ ਵਿੱਚ ਦੀ ਆ ਗਿਆ, ਤਿੰਨਾਂ ਦਿਨਾਂ ਦੇ ਵਿੱਚ
ਕਿਵੇਂ ਠੀਕ ਹੋਈ? ਤਿੰਨਾਂ ਦਿਨਾਂ ਚ ਰਿਜ਼ਲਟ? ਮਤਲਬ ਭਾਰ ਪੈਣ ਦੀ ਜਿਹੜੀ ਦਿੱਕਤ ਪਰੇਸ਼ਾਨੀ ਸੀ ਉਹ ਤਿੰਨ ਦਿਨਾਂ ਚ ਹੱਲ।
ਪਰੇਸ਼ਾਨੀ ਚੱਕੀ ਗਈ ਜੀ। ਹਾਂ ਹਾਂਜੀ, ਨਹੀਂ ਠੀਕ ਠੀਕ ਆ।
ਠੀਕ ਠੀਕ ਲਾ ਲਓ ਬਾਪੂ ਜੀ, ਠੀਕ ਠੀਕ ਲਾ ਲਓ, ਤੇ ਵੱਧ ਦਿਨ ਹੋਏ ਹੋਣਗੇ।
ਨਹੀਂ ਨਹੀਂ ਜੀ, ਤਿੰਨ ਦਿਨ ਹੋ ਗਏ, ਵੱਧ ਤੋਂ ਵੱਧ ਅੱਜ ਚੌਥਾ ਦਿਨ ਚਲਿਆ ਗਿਆ ਹੋਊ ਤੇ ਤਿੰਨ ਦਿਨ ਹੀ ਹੋਏ ਆ, ਕੋਈ ਬਾਹਲੇ ਦਿਨ ਨਹੀਂ ਹੋਏ।
ਅੱਛਾ ਅੱਛਾ, ਜਦੋਂ ਤੁਸੀਂ ਇਹਨਾਂ ਕੋਲ ਗਏ ਸੀ ਕੀ ਦੱਸਿਆ ਸੀ ਜਾ ਕੇ? ਚਲੋ ਅਸੀਂ ਤੁਹਾਡੀ ਰਕੇਸ਼ ਬਾਂਸਲ ਜੀ ਨੇ।
ਮੇਰੇ ਕੋਲੇ ਇਹਨਾਂ ਦੀ ਦਵਾਈਆਂ ਦੀ ਬੁੱਕ ਪਈ ਆ ਜੀ, ਮੈਂ ਵੀ ਉਹਦੇ ਵਿੱਚ ਤਿੰਨ ਨੰਬਰ ਦਵਾਈ ਦਾ ਰਿਜ਼ਲਟ ਦੇਖਿਆ ਸੀਗਾ ਤੇ ਉਸ ਤੋਂ ਬਾਅਦ ਮੈਂ ਬਾਬੂ ਜੀ ਨੂੰ ਫੋਨ ਕੀਤਾ, ਇਹ ਕਹਿੰਦੇ ਆ ਕੇ ਤਿੰਨ ਨੰਬਰ ਦੀ ਦਵਾਈ ਲੈ ਜਾਓ, ਤੇ ਉਹ ਲੈ ਗਏ।
ਅੱਛਾ ਜੀ, ਅੱਛਾ ਅੱਛਾ
ਹੁਣ ਇੱਕ ਬੋਤਲ ਪਿਆਤੀ, ਦੋ ਬਾਬੂ ਜੀ ਹੋਰ ਲੈ ਆਏ ਤੇ ਹੁਣ ਉਹ ਵੀ ਸ਼ੁਰੂ ਕਰਾਂਗੇ।
ਅੱਛਾ ਜੀ, ਅੱਛਾ ਜੀ,
ਪਰ ਅਸੀਂ ਸੌਖੇ ਹਾਂ, ਨਹੀਂ ਰਾਤ ਨੂੰ ਬਹੁਤ ਵਾਰੀ ਉੱਠ ਕੇ ਦੇਖਣਾ ਪੈਂਦਾ ਸੀ ਤੇ ਹੁਣ ਇੰਨਾ ਮਹਿੰਗਾ ਪਸ਼ੂ, ਬਹੁਤ ਪਰੇਸ਼ਾਨੀ ਆਉਂਦੀ ਹੈ ਜੀ।
ਸੌਖੇ ਦੇਖਣਾ ਪੈਂਦਾ ਸੀ। ਨਹੀਂ, ਤੁਸੀਂ ਤਾਂ ਲਾਡ ਵੀ ਬੜਾ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ, ਸਾਡੇ ਪਸ਼ੂ ਥੋੜ੍ਹੇ ਆ ਜੀ, ਅਸੀਂ ਤਾਂ ਲਾਡ ਨਾ ਰੱਖੇ ਆ।
ਜੀ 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 ਜੀ। ਸੋ ਸਾਡੇ ਨਾਲ ਮਾਤਾ ਜੀ ਵੀ ਨੇ, ਇਹਨਾਂ ਨੇ ਵੀ ਦਿਨ ਰਾਤ ਜਿਹੜੀ ਕੇਅਰ ਹੈਗੀ ਹੈ ਝੋਟੀ ਦੀ ਕੀਤੀ ਹੈ।
ਹਾਂਜੀ,
ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ। ਅਮਰਜੀਤ ਕੌਰ ਆ ਜੀ।
ਅੱਛਾ, ਕੀ ਹੋਇਆ ਸੀ ਜਦੋਂ ਹੁਣ ਕਿੰਨੇ ਟਾਈਮ 'ਚ ਕੀ ਪ੍ਰੋਬਲਮ ਹੋ ਰਹੀ ਸੀ ਇਹਨੂੰ?
ਇਹਨੂੰ ਥੋੜੇ ਜਿਹੇ ਦਿਨਾਂ 'ਚ ਹੀ ਹੋਈ ਹੈ ਜੀ। ਹਾਂ, ਭਾਰ ਪੈਣ ਲੱਗ ਗਿਆ ਜੀ।
ਕੀ ਮਤਲਬ ਭਾਰ ਪੈਣ ਲੱਗ ਗਿਆ?
ਹਾਂ ਹਾਂ, ਫਿਰ ਦੱਸਿਆ ਸੀ ਰਾਤ ਨੂੰ ਵੀ ਪੈਂਦਾ ਸੀਗਾ।
ਅੱਛਾ, ਫਿਰ ਤੁਸੀਂ ਬਾਪੂ ਜੀ ਨੂੰ ਦੱਸਿਆ? ਅੱਛਾ, ਠੀਕ ਹੈ।
ਹਾਂ, ਤੇ ਹੁਣ ਘੱਟ ਜ਼ੋਰ ਮਾਰਦੀ ਹੈ ਬਈ।
ਤੇ ਹੁਣ ਕੀ ਕਰਤਾ ਇਸ ਤਰ੍ਹਾਂ ਦਾ?
ਹੁਣ ਦਵਾਈ ਲਿਆਂਦੀ ਸੀ ਜੀ ਜਗਰਾਉਂ ਤੋਂ।
ਜਗਰਾਉਂ ਤੋਂ ਦਵਾਈ ਲਿਆਂਦੀ ਸੀ।
ਹਾਂਜੀ।
ਅੱਛਾ, ਤੁਸੀਂ ਉਹ ਤੁਸੀਂ ਵੀ ਦੇ ਦਿੰਦੇ ਹੋ ਦਵਾਈ?
ਹਾਂ,
ਡਾਕਟਰ ਦੀ ਲੋੜ ਨਹੀਂ ਪਈ ਕਿਸੇ ਦੀ ਲੈ ਕੇ ਆਉਂਦੀ?
ਨਹੀਂ, ਪਹਿਲਾਂ ਡਾਕਟਰ ਵੀ ਲਿਆਂਦਾ ਸੀ ਜੀ।
ਕੀ ਕਹਿੰਦਾ ਸੀ ਡਾਕਟਰ?
ਉਹ ਡਾਕਟਰ ਵੀ ਟੀਕੇ ਲਾ ਗਿਆ, ਬੋਤਲ ਲਾ ਗਿਆ ਬਸ।
ਬੋਤਲਾਂ ਬਾਤਲਾਂ ਲਾਈਆਂ ਉਹਨਾਂ ਨੇ,
ਅੱਛਾ, ਕੋਈ ਫਰਕ ਨਹੀਂ ਪਿਆ ਉਹਦੇ ਨਾਲ?
ਹਾਂ, ਥੋੜਾ ਜਿਹਾ ਫਰਕ ਪੈ ਗਿਆ ਸੀ ਕੁਛ, ਫਿਰ ਇਹ ਦਵਾਈ ਨਾਲ ਵਾਲਾ ਜ਼ਿਆਦਾ ਪੈ ਗਿਆ।
ਅੱਛਾ, ਕਿੰਨੇ ਦਿਨਾਂ 'ਚ ਫਰਕ ਪੈ ਗਿਆ?
ਤਿੰਨ ਚਾਰ ਦਿਨਾਂ 'ਚ ਹੀ ਪੈ ਗਿਆ ਬਸ।
ਅੱਛਾ, ਤਿੰਨ ਚਾਰ ਦਿਨਾਂ 'ਚ ਹੀ ਪੈ ਗਿਆ।
ਹਾਂ, ਹਾਂਜੀ ਹਾਂਜੀ।
ਕਮਾਲ ਦੀ ਗੱਲ ਹੈ, ਇਸ ਤਰ੍ਹਾਂ ਦਾ ਦਵਾਈ 'ਚ ਮਾਤਾ ਜੀ ਕੀ ਹੈ ਜਿਹੜਾ ਤਿੰਨ ਚਾਰ ਦਿਨਾਂ 'ਚ ਹੀ ਭਾਰ ਪੈਣ ਦੀ ਦਿੱਕਤ? ਲੋਕਾਂ ਨੂੰ ਤਾਂ ਸਾਲ ਸਾਲ ਨਹੀਂ ਹਟਦੇ ਆ, ਕਈ ਕਈ ਸੂਏ।
ਨਹੀਂ ਹਟ।
ਹਾਂ, ਨਹੀਂ ਜੀ ਨਹੀਂ, ਛੇਤੀ ਆ ਗਿਆ, ਠੀਕ ਹੋ ਗਈ।
ਛੇਤੀ ਠੀਕ ਹੋ ਗਈ। ਬਾਪੂ ਜੀ, ਤਾਂ ਜੇ ਪ੍ਰੋਬਲਮ ਹੋ ਜਾਵੇ ਤਾਂ ਛੇਤੀ ਲੋਟ ਨਹੀਂ ਆਉਂਦੀ?
ਨਹੀਂ ਜੀ, ਮੈਂ ਆਪਦੀ ਜ਼ਿੰਦਗੀ ਦੇ ਵਿੱਚ ਬਹੁਤ ਕੁਛ ਹੰਢਾਇਆ, ਆਰਾਮ ਨਹੀਂ ਆਉਂਦਾ ਇਸ ਚੀਜ਼ ਨੂੰ।
ਅੱਛਾ,
ਮੈਂ ਬਹੁਤ ਦੇਖਿਆ ਪਸ਼ੂ, ਮੈਂ ਪੰਦਰਾਂ ਪੰਦਰਾਂ ਪਸ਼ੂ ਵੀ ਰੱਖੇ ਆ, ਪਰ ਮੈਂ ਚੱਲ ਹੁਣ ਬਜ਼ੁਰਗ ਹੋਣ ਦੇ ਨਾਤੇ ਤੇ ਇਹਨਾਂ ਨੂੰ ਛੋਟੇ ਥੋੜ੍ਹੇ ਕਰ ਲਏ ਤੇ ਪਰ ਭਾਰ ਦੀ ਇਹੋ ਜਿਹੀ ਬਿਮਾਰੀ ਆ ਵੀ ਮਤਲਬ ਨਾਮ ਰਾਤ ਆ, ਉਹ ਹਟਦੀ ਨਹੀਂ, ਹਟਦੀ ਨਹੀਂ, ਹਟਦੀ ਨਹੀਂ।
ਠੀਕ ਹੈ। ਹੂੰ ਹਟਦੀ ਨਹੀਂ ਹੈ, ਤੰਗ ਕਰ ਦਿੰਦਾ ਅੱਕ ਕੇ ਬੰਦੇ ਨੂੰ, ਗੈ ਜਾਂ ਮੱਝ ਜਾਂ ਝੋਟੀ ਵੇਚਣੀ ਪੈਂਦੀ।
ਇਹ ਦਵਾਈ ਦਾ ਤਾਂ ਮੈਂ ਕਹਿੰਦਾ ਵੀ ਮੈਂ ਆਪਦੀ ਜ਼ਿੰਦਗੀ 'ਚ ਇੰਨਾ ਰਿਜ਼ਲਟ ਵਧੀਆ ਦੇਖਿਆ ਨਹੀਂ ਨਾ।
ਜ਼ਿੰਦਗੀ 'ਚ ਨਹੀਂ ਦੇਖਿਆ।
ਮੈਂ ਬਹੁਤ ਜਾਣੀ ਆਪ ਵੀ ਦਵਾਈਆਂ ਟੀਕੇ ਟੂਕੇ ਲਾ ਲੈਂਦਾ, ਪਰ ਇਹ ਦਵਾਈ ਦਾ ਰਿਜ਼ਲਟ ਬਹੁਤ ਜ਼ਿਆਦਾ ਆ।
ਠੀਕ ਹੈ। ਇਹ ਦਵਾਈ ਜਿਹੜੀ ਨੁਸਖਾ ਫਾਰਮੂਲਾ ਹੈਗਾ, ਨੁਕਤਾ ਹੈਗਾ, ਇਹ ਦੇਣਾ ਕਿਵੇਂ ਹੁੰਦਾ? ਟੀਕਾ ਲੱਗਦਾ ਹੈ, ਕਿਵੇਂ ਦਿੱਤਾ ਜਾਂਦਾ ਜੀ?
ਇਹ ਤਾਂ ਜੀ ਹੁਣ ਕਾਪੀ ਤੇ ਵੀ ਕਿਤਾਬ ਤੇ ਵੀ ਲਿਖਿਆ ਵਿਆ, ਜੇ ਨਹੀਂ ਪਤਾ ਲੱਗਦਾ ਜਿੱਥੋਂ ਦਵਾਈ ਅਸੀਂ ਮਤਲਬ ਲੈਂਦੇ ਹਾਂ ਬਾਬੂ ਜੀ ਤੋਂ, ਉਹ ਵੀ ਸਾਨੂੰ ਸਮਝਾ ਦਿੰਦੇ ਆ ਵੀ ਐਂ ਕਰਕੇ ਲੈਣੀ ਆ, ਅਤੇ ਬਹੁਤੀ ਪਰੇਸ਼ਾਨੀ ਨਹੀਂ ਹੈਗੀ।
ਅੱਛਾ ਜੀ, ਠੀਕ ਹੈ, ਠੀਕ ਹੈ। ਬਹੁਤੀ ਪਰੇਸ਼ਾਨੀ।
ਪਰ ਮਤਲਬ
ਉਹ ਦੰਦੇ ਕਿਵੇਂ, ਉਹ ਟੀਕਾ ਦਿੰਦੇ ਨੇ ਬਣਾ ਕੇ ਜਾਂ ਕੋਈ ਗੋਲੀਆਂ ਨੇ ਜਾਂ ਕੋਈ? ਹਾਂਜੀ, ਕੀ
ਨਹੀਂ ਜੀ ਨਹੀਂ, ਉਹ ਬੋਤਲਾਂ ਪਈਆਂ, ਬੋਤਲਾਂ ਲੀਕੜ ਲੀਕ
ਲਿਕੁਇਡ ਹੈ? ਅੱਛਾ, ਉਹ ਸਿੱਧੀ ਦੇ ਦਿੰਦੇ ਹੋ ਲਿਕੁਇਡ?
ਉਹ ਦਾਣੇ ਦੇ ਵਿੱਚ ਰਲਾ ਕੇ ਜਿੰਨੀ ਲਿਖੀ ਆ, ਵੀਹ ਐਮ ਐਲ ਲਿਖੀ ਆ, ਪੰਜਾਹ ਐਮ ਐਲ ਲਿਖੀ ਆ, ਦਿਹਾੜੀ ਦੇ ਵਿੱਚ ਪੰਜ ਵਾਰੀ ਦੀ ਲਿਖੀ ਆ, ਉਵੇਂ ਉਵੇਂ ਰਿਜ਼ਲਟ ਦਿੰਦੇ ਆ।
ਅੱਛਾ ਜੀ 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 ਜੀ। ਅੱਛਾ ਮਾਤਾ ਜੀ, ਦਵਾਈ ਦੇਣ 'ਚ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਹੀਂ ਨਹੀਂ ਜੀ,
ਕਈ ਵਾਰ ਤਾਂ ਟੀਕੇ ਲਓ ਤਾਂ ਡਾਕਟਰ ਬੁਲਾਓ, ਗਲੂਕੋਜ਼ ਲਵਾਉਣਾ ਤਾਂ ਡਾਕਟਰ ਬੁਲਾਓ।
ਨਹੀਂ ਨਹੀਂ ਜੀ, ਹਾਂ, ਇਹ ਤਾਂ ਬਸ ਦਾਣੇ 'ਚ ਹੀ ਪਾ ਕੇ ਦੇ ਦੇਣੇ, ਸੌਖੀ ਆ।
ਅੱਛਾ, ਮਤਲਬ ਹੁਣ ਤੁਸੀਂ ਆਪ ਹੀ ਡਾਕਟਰ ਬਣ ਗਏ ਫਿਰ।
ਹਾਂਜੀ, ਹਾਂ।
ਇਹਨੇ ਬਹੁਤ ਦੁੱਧ ਚੋਇਆ ਜੀ, ਘਰ ਵਾਲੀ ਨੇ ਦੁੱਧ ਬਹੁਤ ਚੋਇਆ, ਤੇ ਡਰਾਮਾ ਦੇ ਡਰਾਮਾ ਅਸੀਂ ਪਾਉਂਦੇ ਰਹੇ ਹਾਂ।
ਹੂੰ ਹੂੰ ਜੀ ਜੀ ਜੀ।
ਹਾਂਜੀ,
ਚਲੋ ਅਸੀਂ ਤੁਹਾਡੀ ਗੱਲ ਹਰਕੇਸ਼ ਬਾਂਸਲ ਜੀ ਹੋਰਾਂ ਨਾਲ ਕਰਾ ਰਹੇ ਹਾਂ। ਹਰਕੇਸ਼ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ haqeeqat tv punjabi ਤੇ। ਬੜੇ ਮਿਰੇਕਲ ਰਿਜ਼ਲਟ ਹੈਗੇ ਨੇ, ਤਿੰਨ ਦਿਨਾਂ 'ਚ ਭਾਰ ਪੈਣ ਦੀ ਸਮੱਸਿਆ ਦਾ ਅੰਤ ਹੋ ਗਿਆ ਤੁਰੰਤ ਹੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜੀ ਆਪਣੇ ਕੋਲੇ ਆਏ ਸੀ ਚਾਰ ਕੁ ਦਿਨਾਂ, ਚਾਰ ਕੁ ਦਿਨ ਪਹਿਲਾਂ ਕਹਿੰਦੇ ਭਰ ਪੈਣ ਲੱਗੇ, ਦਸ ਬਾਰਾਂ ਦਿਨ ਰਹਿੰਦੇ ਆ ਸੂਣ 'ਚ ਇਹ।
ਅੱਛਾ ਜੀ,
ਤੇ ਆਪਣੇ ਕੋਲ ਤਾਂ ਪਹਿਲਾਂ ਇਹਨਾਂ ਨੇ ਬਹੁਤ ਰਿਜ਼ਲਟ ਲਏ ਆ, ਇੱਕ ਅੱਠ ਅਠਾਈ ਦਾ ਲਿਆ ਵਾ, ਹੈਪੀ ਮੂਡ, ਉਹ ਜ ਖੜਦੀ ਨਹੀਂ ਸੀ ਇਹਨਾਂ ਦੀ ਮੱਝ, ਉਹ ਆਪਾਂ।
ਮਾਤਾ ਐਵੇਂ ਹੀ ਹੈ, ਖੜਦੀ ਨਹੀਂ ਸੀ ਮੱਝ?
ਨਹੀਂ ਨਹੀਂ,
ਕੀ ਸੀ ਪ੍ਰੋਬਲਮ?
ਉਹ ਬਸ ਕੱਬੀ ਸੀ ਜੀ ਮੱਝ ਉਹ।
ਉਹ ਤਾਂ ਬਹੁਤ ਕੱਬੀ ਸੀਗੀ ਜੀ,
ਵਾਲੀ ਕੱਬੀ ਸੀ।
ਸਾਹੀਵਾਲ ਨਾ ਸਾਹੀਵਾਲ ਗਾਂ ਸੀਗੀ, ਜਿਹਨੂੰ ਰਾਜਸਥਾਨੀ ਗਾਂ ਕਹਿੰਦੇ ਆ,
ਹਾਂ, ਫਿਰ
ਅੱਛਾ ਜੀ,
ਉਹ ਛੇਤੀ ਹੱਥ ਹੇਠਾਂ ਆਉਣ ਵਾਲੀ ਨਹੀਂ।
ਠੀਕ ਹੈ। ਫਿਰ ਕਿਵੇਂ ਹੱਥ ਹੇਠ ਲਏ?
ਹਾਂਜੀ, ਇਹਨਾਂ ਨੇ ਕਰੀ ਆ ਜੀ, ਇਹਨਾਂ ਦੇ ਇਹਨਾਂ ਦੇ ਵਿੱਚ ਜਾਦੂ ਮੰਤਰੀ ਆ ਮੰਨ ਲਓ।
ਅੱਛਾ ਜੀ,
ਅੱਛਾ, ਉਹ ਇਹਨਾਂ ਨੂੰ ਹੈਪੀ ਮੂਡ ਦਾ ਫਿਰ ਇਹਨਾਂ ਦੇ ਕੋਈ ਧਾਰ ਪੋਲੀ ਨਹੀਂ ਆਉਂਦੀ ਸੀ, ਇੱਕ ਅੱਠ ਅਠਾਈ ਦਿੱਤੀ ਆਪਾਂ, ਉਹ ਉਹ ਵੀ ਇਹਨਾਂ ਨੂੰ ਫੁੱਲ ਰਿਜ਼ਲਟ ਦਿੱਤਾ ਆਪਾਂ।
ਠੀਕ ਹੈ,
ਠੀਕ ਹੈ ਜੀ। ਤੇ ਬਾਪੂ ਜੀ ਪਰ ਆਪਣੇ ਕੋਲੇ ਜਦੀ ਆ ਜਾਂਦੇ ਜੀ, ਜੇ ਕੋਈ ਮਰਜ਼ੀ ਸਮੱਸਿਆ ਹੋਵੇ ਜਦੀ ਆਪਾਂ ਨੂੰ ਪਹਿਲਾਂ ਫੋਨ ਲਾਉਂਦੇ ਆ ਇਹ।
ਆ ਜਾ ਹੈਪੀ, ਆ ਜਾ।
ਤੇ ਇੱਕ ਬਸ ਬਾਕੀ ਤਾਂ ਹੁਣ ਪਸ਼ੂ ਕੋਈ ਵੀ ਬੀ ਐਸ ਕੇ ਐਕਟ ਆ, ਉਹ ਇਹੋ ਜਿਹਾ ਬ੍ਰਾਂਡ ਬਣ ਗਿਆ, ਜੇ ਪਸ਼ੂ ਕੋਲੇ ਲੈ ਜਾਵਾਂਗੇ ਤਾਂ ਵੀ ਠੀਕ ਹੋ ਜਾਂਦਾ ਜੀ ਹੁਣ ਤਾਂ। ਹਾਂ,
ਜੀ ਜੀ ਜੀ।
ਹਾਂਜੀ।
ਦੇਖੋ ਜੀ, ਸਾਨੂੰ ਦਵਾਈ ਤੇ ਵਿਸ਼ਵਾਸ ਆ ਇਹਨਾਂ ਦੀ ਤੇ ਤੇ ਅੱਵਲ ਤਾਂ ਸਾਨੂੰ ਬਦਲ ਕੇ ਦਵਾਈ ਲੈਣੀ ਨਹੀਂ ਪੈਂਦੀ, ਜੇ ਲੋੜ ਪਵੇ ਤਾਂ ਫੇਰ ਅਸੀਂ ਇਹਨਾਂ ਨੂੰ ਸਮੱਸਿਆ ਦੱਸਦੇ ਹਾਂ।
ਅੱਛਾ ਮਤਲਬ ਠੀਕ ਹੈ, ਠੀਕ।
ਸਾਡੇ ਕੋਲੇ ਵੱਡਾ ਡਾਕਟਰ ਆ, ਉਹਨੂੰ ਵੀ ਫੋਨ ਮਾਰਦੇ ਹਾਂ।
ਅੱਛਾ ਜੀ,
ਤੇ ਪਹਿਲੀ ਤਾਂ ਗੱਲ ਆ, ਡਾਕਟਰ ਤੱਕ ਪਹੁੰਚ ਹੁੰਦੀ ਨਹੀਂ ਗੀ। ਇਹ ਬੈਠੇ ਆ ਬਾਬੂ ਜੀ,
ਮਤਲਬ ਡਾਕਟਰ ਆਏ ਨੂੰ ਤੁਹਾਡੇ ਕੋਲ ਕਿੰਨੇ ਕਿੰਨਾ ਟਾਈਮ ਹੋ ਗਿਆ ਹੁਣ?
ਡਾਕਟਰ ਨਾਲ ਤਾਂ ਫੋਨ ਹੀ ਹੋਇਆ ਜੀ, ਡਾਕਟਰ ਆਪ ਨਹੀਂ ਆਇਆ ਸਾਡੇ ਕੋਲੇ।
ਆਪ ਨਹੀਂ ਆਇਆ।
ਤੇ ਡਾਕਟਰ ਬਹੁਤ ਵੱਡੀ ਇੱਕ ਪਾਵਰ ਦਾ ਮਾਲਕ ਆ।
ਠੀਕ ਹੈ, ਠੀਕ ਹੈ ਜੀ, ਜੀ ਜੀ ਜੀ।
ਤੇ
ਚਲੋ, ਬਹੁਤ ਬਹੁਤ ਧੰਨਵਾਦ ਬਾਪੂ ਜੀ ਸਾਰੀ ਗੱਲਬਾਤ ਲਈ। ਅੱਛਾ ਮਾਤਾ ਜੀ, ਹੁਣ ਜਿਨ੍ਹਾਂ ਦੇ ਇੱਕ ਦੋ ਪਸ਼ੂ ਹੈਗੇ ਨੇ ਸ਼ੌਂਕ ਵਜੋਂ ਜਿਨ੍ਹਾਂ ਨੇ ਘਰਾਂ 'ਚ ਰੱਖੇ ਹੋਏ ਨੇ,
ਹਾਂਜੀ
ਹਾਂਜੀ
ਤੁਸੀਂ ਵੀ ਸ਼ੌਂਕ ਵਜੋਂ ਰੱਖੇ ਹੋਏ ਨੇ, ਪ੍ਰੋਬਲਮਾਂ ਤਾਂ ਉਹਨਾਂ ਨੂੰ ਵੀ ਆਉਂਦੀਆਂ ਨੇ, ਸਮੱਸਿਆਵਾਂ ਤਾਂ ਉਹਨਾਂ ਨੂੰ ਵੀ ਆਉਂਦੀਆਂ ਨੇ, ਉਹਨਾਂ ਨੂੰ ਕੀ ਕਹੋਗੇ ਜੇ ਇਸ ਤਰ੍ਹਾਂ ਦੀ ਕੋਈ ਭਾਰ ਪੈਣ ਦੀ ਸਮੱਸਿਆ ਆਵੇ ਜਾਂ ਕੋਈ ਹੋਰ ਪ੍ਰੋਬਲਮ ਉਹਨਾਂ ਨੂੰ
ਹਾਂਜੀ
ਹਾਂ, ਦੱਸ ਦਿੰਨੇ ਆ ਜੀ ਗਾਂਹ ਦੀ
ਆਵੇ?
ਅਸੀਂ ਦੱਸ ਦਿੰਦੇ ਆ ਜੀ।
ਗਾਂਹ।
ਦੱਸ ਦਿੰਦੇ ਹੋ?
ਹਾਂਜੀ, ਬਈ ਆ ਇੱਥੋਂ ਦਵਾਈ
ਅੱਛਾ
ਅਸੀਂ ਤਾਂ ਰਿਸ਼ਤੇਦਾਰਾਂ ਤੱਕ ਵੀ ਪਹੁੰਚ ਕਰਦੇ ਆ ਵੀ ਇਹ ਤੁਸੀਂ ਸਸਤਾ ਇਲਾਜ ਕਰਾਓ।
ਲੈ ਆਓ ਜਗਰਾਉਂ ਤੋਂ।
ਇਹ ਤੇ ਤੇ ਗਾਂ ਤੇ ਛੇ ਹਜ਼ਾਰ ਰੁਪਈਆ ਲੱਗਿਆ, ਹਲੇ ਰਿਜ਼ਲਟ ਆਉਣਾ ਕੋਈ ਨਹੀਂ ਅੰਗਰੇਜ਼ੀ ਮਤਲਬ।
ਅੱਛਾ, ਠੀਕ ਹੈ।
ਤੇ ਹੁਣ ਹਾਨੀ
ਗਾ ਹੁਣ ਤੁਸੀਂ ਫਿਰ ਅੰਗਰੇਜ਼ੀ ਦਵਾਈਆਂ ਦਾ ਖਹਿੜਾ ਤਾਂ ਛੱਡ ਦਿਓ।
ਛੱਡਣਾ ਪੈਣਾ ਜੀ, ਛੱਡਣਾ ਪੈਣਾ।
ਅੱਛਾ,
ਜਦੋਂ ਬੰਦੇ ਨੂੰ ਕਿਸੇ ਤੋਂ ਆਰਾਮ ਨਾ ਆਵੇ ਫਿਰ ਆਪੇ ਹੀ ਬਾਬੇ ਕੋਲੇ ਜਾਂਦਾ ਵੀ ਥੋਲਾ ਪਾ ਦਿਓ।
ਮਤਲਬ ਇਹ ਥੌਲਾ ਪਾਉਣ ਵਾਲੀ ਕੰਮ ਹੈ।
ਹਾਂਜੀ ਹਾਂਜੀ ਹਾਂਜੀ।
ਜੀ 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 ਜੀ। ਚਲੋ, ਇੱਕ ਵਾਰ ਮੁੜ ਤੋਂ ਅਸੀਂ ਰਾਕੇਸ਼ ਜੀ ਉਹਨਾਂ ਨੂੰ ਮੁੜਦੇ। ਜਿਸ ਤਰ੍ਹਾਂ ਰਾਕੇਸ਼ ਜੀ ਅਸੀਂ ਗੱਲ ਕਰਦੇ ਹਾਂ, ਜਿਸ ਤਰ੍ਹਾਂ ਸ਼ੌਂਕ ਵਜੋਂ ਬਾਪੂ ਜੀ ਨੇ, ਬੇਬੇ ਜੀ ਨੇ ਮੱਝਾਂ ਰੱਖੀਆਂ ਹੋਈਆਂ ਨੇ, ਮੋਹਰਾ ਨਸਲ ਦੀ ਮੱਝ ਹੈਗੀ ਹੈ ਇਹ, ਤੇ ਜਿਨ੍ਹਾਂ ਨੂੰ ਘਰਾਂ ਦੇ ਵਿੱਚ ਇਸ ਤਰ੍ਹਾਂ ਦੇ ਛੋਟੀਆਂ ਮੋਟੀਆਂ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ ਤੇ ਫਿਰ ਇੱਕ ਅੱਧੇ ਪਸ਼ੂ ਵਾਸਤੇ ਡਾਕਟਰ ਵੀ ਬਹੁਤ ਔਖਾ ਹੁੰਦਾ, ਤੇ ਉਹਨਾਂ ਨੂੰ ਕੀ ਕਹੋਗੇ ਤੁਸੀਂ?
ਉਹ ਸਾਡੇ ਨਾਲ ਸੰਪਰਕ ਕਰਨ ਜੀ।
ਹੂੰ
ਸਾਡਾ ਹਰੀ ਸਾਡਾ ਪਤਾ ਹੈ Hari Singh, doctor Hari Singh road, smart ਬਾਜ਼ਾਰ ਲੈਂਸਟਾਰ ਵਾਲਿਆਂ ਦਾ ਬਿਲਕੁਲ ਸਾਹਮਣੇ ਕ੍ਰਿਤਿਕਾ ਜ ਕ੍ਰਿਤਿਕਾ ਸਟੋਰ ਹੈ ਜੀ।
ਜੀ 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 ਜੀ। ਤੇ ਕਿਹੜੇ ਕਿਹੜੇ ਦਿੱਕਤਾਂ ਪਰੇਸ਼ਾਨੀਆਂ ਦਾ ਹੱਲ ਹੈਗਾ ਜਿਹੜਾ ਤੁਹਾਡੇ ਕੋਲ ਹੋ ਜਾਂਦਾ ਬਾਂਸਲ ਜੀ?
ਆਪਣੇ ਕੋਲੇ ਹਰ ਇੱਕ ਚੀਜ਼ ਦਾ ਪਸ਼ੂ ਦਾ ਇਲਾਜ ਹੈ ਜੀ। ਕੋਈ ਵੀ ਸਮੱਸਿਆ ਹੋਵੇ, ਜੇ ਦੁੱਧ ਕਿਸੇ ਨੇ ਵਧਾਉਣਾ ਹੋਵੇ, ਜੇ ਕਿਸੇ ਦੇ ਭਰ ਪੈਂਦਾ ਹੋਵੇ, ਮੋਕ ਲੱਗੀ ਹੋਵੇ, ਜਿੰਨੀ ਮਰਜ਼ੀ ਪੁਰਾਣੀ ਮੋਕ ਹੋਵੇ, ਕੋਈ ਗੰਢ ਨਾੜ ਬਣੀ ਹੋਵੇ, ਸੋਜ ਆਈ ਹੋਵੇ ਥਣਾਂ ਦੇ ਵਿੱਚ, ਥਣ ਚੱਲਦਾ ਨਾ ਹੋਵੇ।
ਜਿਵੇਂ ਕਿ ਜੀ? ਠੀਕ ਹੈ।
ਹਾਂ
ਅੱਛਾ, ਜਿਹੜਾ ਰੁਕਿਆ ਹੋਇਆ ਬੰਨ ਲੱਗਿਆ ਹੋਇਆ ਉਹ ਵੀ ਤੁਰ ਪਿਆ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਕਿਸੇ ਦੇ ਮਤਲਬ ਕੋਈ ਉਹ ਹੋਵੇ, ਭਰ ਪੈਂਦਾ ਹੋਵੇ ਜਾਂ ਹੋਵੇ ਜਾਂ ਉਹ ਮਤਲਬ ਗੱਭਣ ਨਾ ਹੁੰਦੀ ਹੋਵੇ, ਰਿਪੀਟ ਤੋਂ ਹੁੰਦੀ ਹੋਵੇ, ਆਪਣੇ ਕੋਲ ਸਾਰੇ ਫਾਰਮੂਲੇ ਆ ਜੀ।
ਸਾਰੇ ਫਾਰਮੂਲੇ।
ਆਸ ਵਿੱਚ ਨਾ ਆਉਂਦੀ ਹੋਵੇ।
ਠੀਕ ਹੈ ਜੀ ਜੀ ਜੀ।
ਹੂੰ।
ਚਲੋ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਬਾਪੂ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆਪਣਾ ਤਜਰਬਾ ਸਾਡੇ ਨਾਲ ਸ਼ੇਅਰ ਕਰਨ ਵਾਸਤੇ। ਲੋਕਾਂ ਨੂੰ ਕੀ ਕਹੋਗੇ ਜਿਹੜਾ ਨੁਕਤਾ ਤੁਹਾਡੇ ਤਾਂ ਹੱਥ ਲੱਗ ਗਿਆ ਹੁਣ ਤੁਹਾਡੇ ਹੱਥ ਤਾਂ?
ਅਸੀਂ ਕਹਿੰਦੇ ਵੀ ਵੱਧ ਤੋਂ ਵੱਧ ਦਵਾਈਆਂ ਦੀ ਮਾਰ ਤੋਂ ਬਚ ਜਾਣ ਅੰਗਰੇਜ਼ੀ ਤੋਂ, ਤੇ ਪੈਸੇ ਘੱਟ ਤੇ ਇਲਾਜ ਹੋ ਜੇ, ਤੇ ਸਭ ਤੋਂ ਵੱਡੀ ਗੱਲ ਆ।
ਜੀ ਜੀ ਜੀ, ਠੀਕ ਹੈ ਜੀ ਜੀ ਜੀ।
ਪਸ਼ੂ ਬਹੁਤ ਮਹਿੰਗੇ ਹੋ ਗਏ, ਇਹੋ ਜਿਹੀ ਗੱਲ ਨਹੀਂ ਵੀ ਪਸ਼ੂ ਬਹੁਤ ਮਹਿੰਗੇ ਆ।
ਅੱਛਾ ਜੀ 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 ਜੀ। ਪਸ਼ੂ ਤਾਂ ਬਹੁਤ ਮਹਿੰਗੇ ਨੇ ਜੀ, ਬਿਲਕੁਲ ਠੀਕ ਹੈ, ਉਹਨਾਂ ਦਾ ਖਿਆਲ ਵੀ ਉਨੀ ਜ਼ਿਆਦਾ ਰੱਖਣਾ ਪੈਂਦਾ।
ਹਾਂਜੀ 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 ਹਾਂਜੀ। ਫਿਰ ਇਲਾਜ ਬਹੁਤ ਮਹਿੰਗਾ ਹੋ ਗਿਆ ਜੀ।
ਅੱਛਾ ਬਾਪੂ ਜੀ, ਸਾਨੂੰ ਦਿਖਾਓਗੇ ਹੁਣ ਉਹ ਕਿਹੜੀ ਤੁਸੀਂ ਦਵਾਈ ਹੈਗੀ ਜਿਹੜੀ ਦਾਣੇ 'ਚ ਪਾਈ ਸੀ?
ਉਹ ਕਿਹੜੀ ਹੈ?
ਉਹ ਦਿਖਾ ਦਿੰਦੇ ਆ ਜੀ।
ਕਿਹੜੀ ਹੈ ਜੀ?
ਆਹ ਦਵਾਈ ਦਾ ਰਿਜ਼ਲਟ ਆ ਜੀ।
ਇਹ ਤਾਂ ਪਾਣੀ ਵਰਗੀ ਹੈ ਜੀ, ਤਾਂ ਪਾਣੀ ਜਿਹਾ ਹੈ ਜੀ।
ਪਾਣੀ ਹੈ ਜੀ, ਪਤਾ ਨਹੀਂ ਕੀ ਪਾਇਆ ਇਹਨਾਂ ਦੇ ਵਿੱਚ।
ਅੱਛਾ
ਮਤਲਬ ਵੱਧ ਤੋਂ ਵੱਧ ਮੰਨ ਲਓ ਵੀ ਚਾਰ ਦਿਨ ਮੰਨ ਲਓ, ਮੈਂ ਤਾਂ ਤਿੰਨ ਦਿਨ ਕਹਿੰਦਾ ਵੀ ਚਾਰ ਦਿਨ ਮੰਨ ਲਓ। ਸ਼ਾਮ ਨੂੰ ਆਇਆ ਮੈਂ, ਬਹੁਤ ਲੇਟ ਆਇਆ।
ਅੱਛਾ ਜੀ, ਠੀਕ ਹੈ,
ਜੇ ਉਹ ਦਿਨ ਗਿਣ ਕੇ ਤਾਂ ਚਾਰ ਬਣਦੇ ਆ, ਤੇ ਨਹੀਂ ਤਾਂ ਤਿੰਨ ਦਿਨ ਦੇ ਵਿੱਚ ਦਵਾਈ ਨੇ ਇਹਨੇ ਰਿਜ਼ਲਟ ਦਿਖਾਇਆ।
ਰਿਜ਼ਲਟ ਦੇਤਾ ਜੀ। ਜੀ, ਚਲੋ ਠੀਕ ਹੈ, ਠੀਕ ਹੈ।
ਹਾਂਜੀ, ਮੈਂ ਧੰਨਵਾਦ।
ਜਿਹੜੇ ਤੁਹਾਨੂੰ ਲੋਕ ਇਸ ਵੇਲੇ ਦੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ? ਸਾਰੀ ਦੁਨੀਆ 'ਚ ਤੁਹਾਨੂੰ ਦੇਖ ਰਹੇ ਨੇ।
ਅਸੀਂ ਤਾਂ ਕਹਿੰਦੇ ਆ ਜੀ ਭਲਾ ਹੋਵੇ, ਭਲਾ ਹੋਵੇ, ਮਾਲਕ ਦਾ ਵੀ ਭਲਾ ਹੋਵੇ ਤੇ ਜਾਨਵਰਾਂ ਦਾ ਵੀ ਭਲਾ ਹੋਵੇ।
ਭਲਾ ਹੋਵੇ ਸਭ ਦਾ। ਕੀ ਬਾਤ ਹੈ ਜੀ। ਜੀ, ਤੁਸੀਂ ਕੀ ਕਹੋਗੇ ਮਾਤਾ ਜੀ?
ਹਾਂਜੀ ਹਾਂਜੀ ਹਾਂਜੀ,
ਸਾਰੀ ਦੁਨੀਆ 'ਚ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ,
ਹਾਂਜੀ, ਦੱਸ ਦਿੰਨੇ ਹੁੰਦੇ ਆ ਜੀ ਅਸੀਂ ਤਾਂ, ਮੈਂ ਤਾਂ ਦੱਸ ਦਿੰਨੀ ਆ ਬਈ
ਭਲਾ ਹੀ ਹੋਵੇ
ਕੀ ਦੱਸਦੇ ਹੁੰਦੇ ਹੋ?
ਹਾਂ ਬਈ ਦਵਾਈ ਉੱਥੋਂ ਲੈ ਲਓ, ਠੀਕ ਹੋ ਜਾਂਦਾ ਪਸ਼ੂ।
ਜੀ।
ਠੀਕ ਹੋ ਜਾਂਦਾ ਪਸ਼ੂ।
ਹਾਂਜੀ
ਹਾਂ ਬਈ ਥਣ ਵੀ ਸਾਡਾ ਤਾਂ ਬਹੁਤ ਵਧੀਆ ਹੋ ਗਿਆ ਸੀਗਾ।
ਅੱਛਾ,
ਹਾਂ, ਖੜ ਗਿਆ ਸੀ ਜਮਾਂ ਹੀ।
ਅਸੀਂ ਤਾਂ ਪੂਰੇ ਪੈਸੇ ਲੈ ਕੇ
ਠੀਕ ਹੈ।
ਹਾਂਜੀ।
ਵੇਚੀ ਆ, ਥਣ ਪੂਰਾ ਸਹੀ ਹੋ ਗਿਆ ਸੀਗਾ ਜੀ।
ਅੱਛਾ, ਪਹਿਲਾਂ ਆਸ ਹੈ ਨਹੀਂ ਸੀ ਵੀ ਥਾਂ ਚੱਲੂ?
ਨਾ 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 ਨਾ, ਕੋਈ ਆਸ ਨਹੀਂ ਸੀਗੀ। ਥਣ ਦੇ ਵਿੱਚੋਂ ਦੁੱਧ ਹੀ ਨਹੀਂ ਆਉਂਦਾ ਸੀ, ਹੱਥ ਵੀ ਨਹੀਂ ਸੀ ਲਵਾਉਂਦੀ, ਸਕੰਜਾ ਬਣਾਇਆ ਸੀ ਲੋਹੇ ਦਾ, ਬੜਾ ਪਰੇਸ਼ਾਨੀ ਸੀਗੀ।
ਅੱਛਾ, ਤੇ ਫਿਰ ਬਾਕੀ ਫਿਰ ਹੁਣ ਪੂਰਾ ਪੈਸੇ ਲੈ ਕੇ ਵੇਚੀ,
ਹਾਂਜੀ ਹਾਂਜੀ ਹਾਂਜੀ, ਪੂਰਾ ਪੈਸਾ, ਕੋਈ ਪ੍ਰੋਬਲਮ ਨਹੀਂ ਆਈ ਥਣ ਜਮ।
ਕੋਈ ਪ੍ਰੋਬਲਮ ਨਹੀਂ। ਅੱਗੇ ਹੁਣ ਲਾਂਭਾ ਆਇਆ ਉਹਨਾਂ ਦਾ?
ਨਾ ਜੀ ਨਾ, ਅੱਜ ਤੱਕ ਨਹੀਂ ਆਇਆ।
ਕੀ ਬਾਤ ਹੈ ਜੀ। ਜੀ ਜੀ ਬਾਪੂ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ।
ਹਾਂਜੀ।
ਸੋ ਇਹ ਲੱਖਾ ਪਿੰਡ ਦੇ ਬੇਬੇ ਬਾਪੂ ਹੈਗੇ ਨੇ ਜਿਨ੍ਹਾਂ ਨੇ ਪਿਛਲੀ ਵਾਰ ਵੀ ਬਹੁਤ, ਅਸੀਂ ਕਹਿ ਲਈਏ ਕਿ ਪਿਛਲਾ ਦਿਨਾਂ ਦੇ ਵਿੱਚ, ਪਿਛਲੇ ਸਾਲਾਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਡੈਰੀ ਫਾਰਮ ਚਲਾਇਆ ਤੇ ਹੁਣ ਇਹਨਾਂ ਨੇ ਸ਼ੌਂਕ ਵਜੋਂ ਇੱਕ ਗਾਂ ਤੇ ਇੱਕ ਮੱਝ ਹੈਗੀ ਹੈ ਜਿਹੜੀ ਉਹ ਰੱਖੀ ਹੋਈ ਹੈ। ਇਹਨਾਂ ਦਾ ਕਹਿਣਾ ਕਿ ਹੁਣ ਇਹਨਾਂ ਨੂੰ ਲੋੜ ਨਹੀਂ ਹੈਗੀ ਡਾਕਟਰਾਂ ਦੀ, ਕਿਉਂਕਿ ਇਹਨਾਂ ਦੇ ਹੱਥ ਨੁਸਖੇ ਫਾਰਮੂਲੇ ਹੀ ਇਸ ਤਰ੍ਹਾਂ ਦੇ ਜਿਹੜੇ ਲੱਗੇ ਨੇ ਕਿ ਡਾਕਟਰ ਤੱਕ ਇਹਨਾਂ ਦੀ ਪਹੁੰਚ ਹੁੰਦੀ ਨਹੀਂ, ਉਹ ਤੋਂ ਪਹਿਲਾਂ ਹੀ ਪਸ਼ੂ ਹੈਗਾ ਜਿਹੜਾ ਉਹ ਕਾਫੀ ਹੱਦ ਤੱਕ ਆਪਣੇ ਆਪ ਨੂੰ ਲਗਭਗ ਲਗਭਗ ਰਿਕਵਰ ਕਰ ਲੈਂਦਾ। ਸੋ ਫਿਲਹਾਲ ਇਹ ਵੀਡੀਓ ਉਹਨਾਂ ਲੋਕਾਂ ਤੱਕ, ਤੁਸੀਂ ਉਹਨਾਂ ਕਿਸਾਨ ਭਰਾਵਾਂ ਤੱਕ, ਉਹਨਾਂ ਡੈਰੀ ਫਾਰਮਰਾਂ ਤੱਕ ਜ਼ਰੂਰ ਮੈਨੂੰ ਲੱਗਦਾ ਕਿ ਸ਼ੇਅਰ ਕਰੋਗੇ ਜਿਨ੍ਹਾਂ ਦੇ ਡੈਰੀ ਫਾਰਮ ਦੇ ਵਿੱਚ ਭਾਰ ਪੈਣ ਦੀ ਦਿੱਕਤ ਹੈਗੀ ਹੈ, ਮਸਟੈਟਸ ਦਾ ਇਸ਼ੂ ਹੈਗਾ, ਬੰਨ ਲੱਗਣ ਦੀ ਪ੍ਰੋਬਲਮ ਹੋ ਜਾਂਦੀ ਹੈ, ਪਸ਼ੂ ਨੂੰ ਅਸੀਂ ਕਹਿ ਲਈਏ ਕਿ ਥਲੇਰੀਆ ਹੋ ਜਾਂਦਾ, ਬੁਖਾਰ ਹੋ ਜਾਂਦਾ, ਖਾਂਸੀ ਹੋ ਜਾਂਦੀ ਹੈ, ਤਾਂ ਬਹੁਤ ਸਾਰੇ ਨੁਸਖੇ ਫਾਰਮੂਲੇ ਹੈਗੇ ਨੇ ਜਿਹੜੇ ਡਾਕਟਰ ਬੀ ਐਸ ਕੇ ਵਾਲਿਆਂ ਦੇ ਬਹੁਤ ਜ਼ਿਆਦਾ ਇਸ ਵੇਲੇ ਕਾਰਗਰ ਸਾਬਿਤ ਹੋ ਰਹੇ ਨੇ। ਉਹਨਾਂ ਲੋਕਾਂ ਨਾਲ ਵੀ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਭਾਰ ਪੈਣ ਦੀ ਸਮੱਸਿਆ ਕਰਕੇ ਦੋ ਦੋ ਚਾਰ ਚਾਰ ਹੋ ਰਹੇ ਨੇ ਔਰ ਆਉਣ ਵਾਲੇ ਦਿਨਾਂ 'ਚ ਉਹਨਾਂ ਨੇ ਪ੍ਰੋਗਰਾਮ ਬਣਾ ਲਿਆ ਕਿ ਜਿਹੜਾ ਇਹ ਰੱਸਾ ਸਾਡੇ ਦੁੱਧ ਵਾਲਾ ਪਿਆ ਹੋਇਆ ਅਸੀਂ ਕੱਢ ਦੇਣਾ। ਸੋ ਮੇਰੀ ਬੇਨਤੀ ਤੁਹਾਨੂੰ ਇਹ ਵੀ ਹੈ ਕਿ ਅਗਰ ਤੁਹਾਡੀ ਡੈਰੀ ਦੇ ਵਿੱਚ ਕੋਈ ਪ੍ਰੋਬਲਮ, ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਵੀ ਲਿਖ ਸਕਦੇ ਹੋ। ਜਿਹੜੇ ਬਾਂਸਲ ਜੀ ਹੈਗੇ ਨੇ, ਡਾਕਟਰ ਬੀ ਐਸ ਕੇ ਦੀ ਟੀਮ ਹੈਗੀ ਹੈ ਜਿਹੜੀ, ਉਹ ਉਹਨਾਂ ਕਮੈਂਟਾਂ ਦੇ ਜ਼ਰੀਏ ਵੀ ਤੁਹਾਡੇ ਨਾਲ ਰਾਬਤਾ ਜ਼ਰੂਰ ਕਰੇਗੀ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।